ਅੱਗੇ ਵਧਦੇ ਹਾਂ, ਉਧਰ ਸ਼ੰਭੂ ਅਤੇ ਖਨੌਰੀ ਬਾਰਡਰਾਂ ਦੇ ਉੱਤੇ ਕਿਸਾਨਾਂ ਵੱਲੋਂ ਆਪਣੇ ਹੱਕੀ ਮੰਗਾਂ ਦੇ ਲਈ ਲੈ ਕੇ ਜੋ ਧਰਨਾ ਦਿੱਤਾ ਜਾ ਰਿਹਾ ਹੈ, ਉਹ ਲਗਾਤਾਰ ਜਾਰੀ ਹੈ। ਉੱਥੇ ਹੀ ਸ਼ੰਭੂ ਰੇਲਵੇ ਟਰੈਕ ਦੇ ਉੱਤੇ ਧਰਨਾ ਦੇ ਰਹੇ ਕਿਸਾਨ ਨੇਤਾ ਸਰਵਣ ਸਿੰਘ ਪੰਧੇਰ ਦਾ ਵੱਡਾ ਬਿਆਨ ਸਾਹਮਣੇ ਆਇਆ ਹੈ। ਉਹਨਾਂ ਨੇ ਕਿਹਾ ਕਿ ਮੋਰਚੇ ਨੂੰ ਇਕਿਆਸੀ ਦਿਨ ਹੋ ਗਏ ਨੇ, ਪਰ ਉਹਨਾਂ ਦੀਆਂ ਮੰਗਾਂ ਨੂੰ ਕੇਂਦਰ ਸਰਕਾਰ ਨੇ ਨਜ਼ਰ ਅੰਦਾਜ਼ ਕਰ ਦਿੱਤਾ ਹੈ, ਜਿਸ ਦੇ ਗੰਭੀਰ ਸਿੱਟੇ ਆਉਣ ਵਾਲੇ ਸਮੇਂ 'ਚ ਕੇਂਦਰ ਸਰਕਾਰ ਨੂੰ ਭੁਗਤਣੇ ਪੈਣਗੇ। ਇਸ ਮੌਕੇ ਪੰਧੇਰ ਨੇ ਦੇਸ਼ ਦੇ ਬਦਲ ਰਹੇ ਮੌਸਮ ਨੂੰ ਲੈ ਕੇ ਵੀ ਬਿਆਨ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਵਾਤਾਵਰਨ ਨੂੰ ਲੈ ਕੇ ਕੋਈ ਵੀ ਕੰਮ ਭਾਜਪਾ ਦੀ ਮੋਦੀ ਸਰਕਾਰ ਨੇ ਨਹੀਂ ਕੀਤਾ। ਨਾਲ ਹੀ ਉਹਨਾਂ ਨੇ ਕਿਹਾ ਕਿ ਕਿਸਾਨਾਂ ਦੀਆਂ ਫਸਲਾਂ ਮੀਂਹ ਅਤੇ ਹਨੇਰੀ ਦੇ ਝੱਖੜ ਦੀ ਮਾਰ ਹੇਠ ਆ ਜਾਂਦੀਆਂ ਨੇ, ਜਿਸ ਕਰਕੇ ਉਹਨਾਂ ਨੇ ਕੇਂਦਰ ਤੋਂ ਮੰਗ ਕੀਤੀ ਸੀ ਕਿ ਫਸਲੀ ਬੀਮਾ ਯੋਜਨਾ ਲਾਗੂ ਕੀਤਾ ਜਾਵੇ, ਪਰੰਤੂ ਇਸ ਦੇ ਉੱਤੇ ਵੀ ਕੋਈ ਧਿਆਨ ਹੈ ਜਿਹੜਾ ਕੇਂਦਰ ਸਰਕਾਰ ਨੇ ਨਹੀਂ ਦਿੱਤਾ।
ਮੈਂ ਸਰਵਣ ਸਿੰਘ ਪੰਧੇਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ। ਇਸ ਵੇਲੇ ਸ਼ੰਭੂ ਰੇਲ ਸਟੇਸ਼ਨ ਤੇ ਅਸੀਂ ਖੜੇ ਹੈਗੇ ਆ, ਜਿੱਥੇ ਹਰਿਆਣੇ ਦੇ ਕਿਸਾਨਾਂ ਦੀ ਰਿਹਾਈ ਵਾਸਤੇ ਮੋਰਚੇ ਚੱਲਦੇ ਨੂੰ ਸਤਾਰਵਾਂ ਦਿਨ ਹੋ ਗਿਆ। ਜਿਹੜਾ ਸਾਡਾ ਪੂਰੀਆਂ ਦੇਸ਼ ਦੀਆਂ ਮੰਗਾਂ ਵਾਸਤੇ ਮੋਰਚਾ ਹਰਿਆਣੇ ਦੇ ਬਾਰਡਰਾਂ ਤੇ, ਰਾਜਸਥਾਨ ਦੇ ਬਾਰਡਰ ਤੇ ਚੱਲ ਰਿਹਾ, ਉਹਨੂੰ ਇਕਿਆਸੀਵਾਂ ਦਿਨ ਹੋ ਚੁੱਕਾ ਵਾ। ਜਿਵੇਂ ਪੂਰੀ ਦੁਨੀਆ ਦੀਆਂ ਖਬਰਾਂ ਆ ਰਹੀਆਂ ਨੇ ਵੀ ਇੱਥੇ ਆਲਮੀ ਪੱਧਰ ਦੀ ਜਿਹੜੀ ਤਪਸ਼ ਆ ਉਹ ਵੱਧ ਰਹੀ, ਮੌਸਮ ਗਰਮ ਹੋ ਰਿਹਾ, ਉੜੀਸਾ 'ਚ ਬਹੁਤ ਜ਼ਿਆਦਾ ਗਰਮੀ ਪੈ ਰਹੀ ਹੈਗੀ ਆ, ਕੇਰਲ 'ਚ ਵੀ ਖਬਰਾਂ ਨੇ। ਤੋ ਅਸੀਂ ਪਹਿਲੋਂ ਤੋਂ ਕਹਿੰਦੇ ਆ ਰਹੇ ਹਾਂ ਵੀ ਜਿਵੇਂ ਅਮਰੀਕਾ ਗ੍ਰੀਨ ਹਾਊਸ ਗੈਸਾਂ ਪੈਦਾ ਕਰ ਰਿਹਾ ਸਭ ਤੋਂ ਜ਼ਿਆਦਾ, ਚਾਈਨਾ ਜਾਂ ਸਾਡੇ ਭਾਰਤ ਦੀ ਪ੍ਰਸਥਿਤੀ ਦੇਖੀਏ, ਸਭ ਤੋਂ ਵੱਧ ਇੰਡਸਟਰੀ ਹਵਾ ਦਾ ਪ੍ਰਦੂਸ਼ਣ ਪੈਦਾ ਕਰ ਰਹੀ ਆ ਔਰ ਜ਼ਮੀਨ ਹੇਠਲੇ ਪਾਣੀ ਨੂੰ ਵੀ ਪੋਲੂਟਡ ਕਰ ਰਹੀ ਆ। ਪਰ ਇਸ ਵੇਲੇ ਕੋਈ ਵੀ ਪੋਲੀਟੀਕਲ ਪਾਰਟੀ ਉਸ ਏਜੰਡੇ ਤੇ ਬੋਲ ਰਹੀ ਨਾ, ਸਵੈਮ ਮੋਦੀ ਸਰਕਾਰ ਨੇ ਪਿਛਲੇ ਦਸਾਂ ਸਾਲਾਂ ਤੇ ਇਹਦੇ ਤੇ ਕੋਈ ਕੰਮ ਕੀਤਾ। ਹੁਣ ਸਾਨੂੰ ਕਿਸਾਨਾਂ ਨੂੰ ਇਹਦਾ ਬਹੁਤ ਨੁਕਸਾਨ ਹੁੰਦਾ। ਹੁਣ ਵੇਖੋ, ਬੇਮੌਸਮੀ ਬਾਰਿਸ਼ ਹੋ ਰਹੀ ਆ, ਬਰਸਾਤ ਕਰਕੇ ਸਾਡਾ ਨੁਕਸਾਨ ਹੁੰਦਾ, ਹਨੇਰੀ ਝੱਖੜ ਆ ਜਾਂਦੀ ਆ, ਉਹਦੇ ਕਰਕੇ ਸਾਡਾ ਨੁਕਸਾਨ ਹੁੰਦਾ, ਜੇ ਸੋਕਾ ਪੈਂਦਾ ਉਹਦੀ ਮਾਰ ਵੀ ਸਾਨੂੰ ਪੈਂਦੀ। ਇਸੇ ਕਰਕੇ ਅਸੀਂ ਆਪਣੇ ਮੰਗ ਕੀਤੀ ਸੀ ਵੀ ਫਸਲਾਂ ਦੇ ਜਿਹੜਾ ਫਸਲੀ ਬੀਮਾ ਯੋਜਨਾ ਵਾ ਉਹ ਲਾਗੂ ਕੀਤੀ ਜਾਵੇ, ਸਰਕਾਰ ਆਪਣੇ ਪ੍ਰੀਮੀਅਮ ਤੇ ਕਰੇ, ਸਾਡਾ ਆਰਥਿਕ ਨੁਕਸਾਨ ਦੀ ਭਰਪਾਈ ਹੋ ਸਕੇ। ਜਾਂ ਜੰਗਲ ਨੂੰ ਬੜਾਵਾ ਦੇਣ ਵਾਸਤੇ ਕੋਈ ਸਰਕਾਰ ਨੂੰ ਖੇਤੀ ਸੈਕਟਰ ਵਿੱਚ ਵੀ ਬਹੁਤ ਸਾਰੀਆਂ ਫਸਲਾਂ, ਸਫੈਦਾ ਵਾ, ਪਾਪੂਲਰ ਜਾਂ ਹੋਰ ਚੀਜ਼ਾਂ ਪੈਦਾ ਕੀਤੀਆਂ ਜਾ ਸਕਦੀਆਂ ਜੇ ਮੰਡੀ ਸਾਨੂੰ ਮਿਲ ਜਾਵੇ। ਔਰ ਇਸ ਕਰਕੇ ਇਸ ਵਿਸ਼ੇ ਵੱਲ ਕੋਈ ਧਿਆਨ ਨਹੀਂ ਦੇ ਰਿਹਾ ਹੈਗਾ। ਇਹਦੋਂ ਗਾਹਾਂ ਅਮਰੀਕਾ ਦੇ ਵਿੱਚ ਯੂਨੀਵਰਸਿਟੀਆਂ ਦੇ ਵਿੱਚ ਵਿਦਿਆਰਥੀ ਲਗਾਤਾਰ ਫਲਸਤੀਨ ਦੇ ਮੁੱਦੇ ਨੂੰ ਲੈ ਕੇ ਵਿਰੋਧ ਕਰ ਰਹੇ ਨੇ, ਕੁਝ ਵਿਦਿਆਰਥੀ ਇਸਰਾਇਲ ਦੇ ਹੱਕ 'ਚ ਬੋਲ ਰਹੇ ਨੇ। ਜਿਵੇਂ ਅਮਰੀਕਾ ਦੀ ਸਰਕਾਰ ਜ਼ਬਰ ਕਰ ਰਹੀ ਆ ਵਿਦਿਆਰਥੀਆਂ ਤੇ, ਉਹਨਾਂ ਨੂੰ ਇਸ ਕਿਸਮ ਦਾ ਜ਼ਬਰ ਨਹੀਂ ਕਰਨਾ ਚਾਹੀਦਾ। ਦੋਵੇਂ ਪੱਖ ਵਾਲੇ ਵਿਦਿਆਰਥੀਆਂ ਨਾਲ ਇਕੁਅਲ ਜਿਹੜਾ ਬਿਹੇਵ ਕਰਨਾ ਚਾਹੀਦਾ ਵਾ। ਇਹਦੇ ਨਾਲ ਦੀ ਨਾਲ ਜਿਹੜੇ ਮੋਰਚੇ ਨੇ ਐਲਾਨ ਕੀਤਾ ਵੀ ਜਿੱਦਣ ਸੌ ਦਿਨ ਪੂਰੇ ਹੋਣੇ ਨੇ, ਉਦਣ ਸ਼ੰਭੂ, ਖਨੌਰੀ, ਡੱਬਵਾਲੀ, ਰਤਨਪੁਰਾ ਰਾਜਸਥਾਨ ਦੇ ਵਿੱਚ ਲੱਖਾਂ ਦੇ ਇਕੱਠ ਕਰਨੇ ਨੇ। ਇਸ ਕਰਕੇ ਸਾਰੇ ਕਿਸਾਨਾਂ, ਮਜ਼ਦੂਰਾਂ, ਨੌਜਵਾਨਾਂ, ਮਾਤਾਵਾਂ, ਭੈਣਾਂ ਨੂੰ ਬੇਨਤੀ ਹੈ, ਇਕੱਠ ਜੜਾਂ ਹਿਲਾ ਦੂਗਾ ਮੋਦੀ ਦੀਆਂ। ਸੋ ਆਪਾਂ ਕੋਈ ਪਿੰਡ ਨਾ ਰਹੇ ਜਿੱਥੋਂ ਹਾਜ਼ਰੀ ਨਾ ਲੱਗੇ, ਅਸੀਂ ਮੋਦੀ ਸਰਕਾਰ ਦੇ ਥੰਮ ਖੇਡਾਂਗੇ ਇਕੱਠ ਕਰਕੇ ਔਰ ਵਿਖਾਲਾਂਗੇ ਵੀ ਕਿਵੇਂ ਮੋਦੀ ਸਰਕਾਰ ਕੋ ਮੰਗਾਂ ਮਨਾਈਆਂ ਜਾਂਦੀਆਂ। ਬਾਈ ਦੀ ਤਗੜੇ ਹੋ ਕੇ ਤਿਆਰੀ ਕਰਨੀ ਚਾਹੀਦੀ ਆ। ਨਵਾਂ ਐਲਾਨ ਅਸੀਂ ਇਹ ਕਰ ਰਹੇ ਹਾਂ ਵੀ ਕੈਥਲ ਦੇ ਵਿੱਚ।